ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਮਈ ਦੇ ਅਖੀਰ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਝੱਖੜ ਦੇ ਕਿੰਨੇ ਕੁ ਆਸਾਰ ਨੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਆਥਣ ਦੇ ਲਗਭਗ ਸਵਾ ਛੇ, ਸਾਢੇ ਛੇ ਦਾ ਟਾਈਮ ਹੋਣ ਜਾ ਰਿਹਾ ਤੇ ਛੱਬੀ ਮਈ ਦੀ ਜਿਹੜੀ ਸ਼ਾਮ ਹੈ ਹੋ ਚੁੱਕੀ ਹੈ, ਦਿਨ ਆਪਣੇ ਆਖਰੀ ਪੜਾਅ 'ਤੇ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੀ ਗੱਲ ਕਰੀਏ ਤੇ ਅੱਜ ਦਿਨ ਭਰ ਮੌਸਮ ਗਰਮ ਤੇ ਖੁਸ਼ਕ ਬਣਿਆ ਰਿਹਾ। ਬੱਦਲ ਦੇ ਆਸਾਰ ਸੀ ਬਣਨ ਦੇ, ਪਰ ਕੁਝ ਖੇਤਰਾਂ ਦੇ ਵਿੱਚ ਪਰ ਨਹੀਂ ਬੱਦਲ ਬਣਿਆ। ਅੱਜ ਪੰਜਾਬ ਮੌਸਮ ਪੰਜਾਬ ਦਾ, ਹਰਿਆਣਾ, ਰਾਜਸਥਾਨ ਦਾ ਬਿਲਕੁਲ ਸਾਫ਼ ਰਿਹਾ। ਗਰਮ ਤੇ ਖੁਸ਼ਕ ਮੌਸਮ ਇਸ ਵੇਲੇ ਬਣਿਆ ਹੋਇਆ, ਹੁਮਸ ਬਹੁਤੇ ਭਾਗਾਂ ਦੇ ਵਿੱਚ ਬਣੀ ਹੋਈ ਹੈ। ਅੱਜ ਰਾਤ ਦਾ ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ ਜੀ, ਕਿਤੇ ਵੀ ਕੋਈ ਵੱਡੇ ਲੈਵਲ ਤੇ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਜੇਕਰ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕਦੇ ਹਾਂ ਮੈਕਸਿਮਮ ਟੈਂਪਰੇਚਰ ਦਿਨਾਂ ਦੇ, ਤੇ ਬੀਤੇ ਦਿਨਾਂ ਦੇ ਵਿੱਚ ਇੱਕ ਸਿਸਟਮ ਲੰਘ ਕੇ ਗਿਆ ਹਨੇਰ ਝੱਖੜ ਵਾਲਾ, ਜਿਹਦੇ ਸਦਕਾ ਟੈਂਪਰੇਚਰ ਹੇਠਾਂ ਆਏ ਹੋਏ ਸੀ। ਤੇ ਜੇਕਰ ਸਭ ਤੋਂ ਉੱਤੇ ਦੇ ਟੈਂਪਰੇਚਰ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਸਮਰਾਲਾ ਹਲਕਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ, ਜਿੱਥੇ ਛੱਤੀ ਦਸ਼ਮਲਵ ਤਿੰਨ ਡਿਗਰੀ ਦੇ ਨਾਲ ਟੈਂਪਰੇਚਰ ਦਰਜ ਹੋਏ ਨੇ। ਉੱਥੇ ਹੀ ਭਿਵਾਨੀ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ, ਜਿੱਥੇ ਛੱਤੀ ਦਸ਼ਮਲਵ ਨੌ ਡਿਗਰੀ ਦੇ ਨਾਲ ਟੈਂਪਰੇਚਰ ਦਰਜ ਹੋਏ ਨੇ। ਇਹ ਟੈਂਪਰੇਚਰ ਚੁਤਾਲੀ ਪੰਤਾਲੀ ਦੇ ਜਾ ਰਹੇ ਸੀ ਦੋਨਾਂ ਜ਼ਿਲ੍ਹਿਆਂ, ਦੋਨਾਂ ਸੂਬਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਦਸ ਡਿਗਰੀ ਦੀ ਵੱਡੀ ਗਿਰਾਵਟ ਹੈ ਜਿਹੜੀ ਉਹ ਸੰਭਵ ਹੋਈ ਹੈ ਸਿਸਟਮ ਦੇ ਲੰਘਣ ਕਰਕੇ। ਤੇ ਦਸ ਡਿਗਰੀ ਦੇ ਨਾਲ ਥੱਲੇ ਟੈਂਪਰੇਚਰ ਆਏ ਹੋਏ ਨੇ ਪੈਂਤੀ ਛੱਤੀ ਡਿਗਰੀ ਤੇ। ਇਸ ਵੇਲੇ ਮੈਕਸਿਮਮ ਟੈਂਪਰੇਚਰ ਹੈ ਜਿਹੜੇ ਚੌਂਤੀ ਪੈਂਤੀ ਛੱਤੀ ਦੇ ਆਸ-ਪਾਸ ਚੱਲਦੇ ਹੋਏ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਉਹ ਹਰਿਆਣਾ ਦੇ ਖੇਤਰ ਹੈ। ਆਉਂਦੇ ਜੇਕਰ ਅਠਤਾਲੀ ਘੰਟਿਆਂ ਦੀ ਗੱਲ ਕਰਦੇ ਹਾਂ ਜੀ, ਕੱਲ੍ਹ ਸਤਾਈ ਤਰੀਕ ਨੂੰ ਵੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਹਲਕੇ ਤੋਂ ਲੈ ਕੇ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦਾ ਧੁੱਪ ਲੱਗੇਗੀ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਜੇਕਰ ਕਿਤੇ ਗਰਜ ਲਿਸ਼ਕ ਵਾਲੇ ਬੱਦਲ ਬਣ ਜਾਂਦੇ ਨੇ, ਉਹ ਵੀ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਬਣ ਸਕਦੇ ਨੇ। ਆਸਾਰ ਇਹਨਾਂ ਖੇਤਰਾਂ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ ਜਾਂ ਪਠਾਨਕੋਟ, ਗੁਰਦਾਸਪੁਰ ਦੇ ਖੇਤਰ। ਇਸ ਤੋਂ ਇਲਾਵਾ ਕਿਤੇ ਬੱਦਲ ਲੈਵਲ ਦੇ ਜਿਹੜੇ ਵੱਡੇ ਲੈਵਲ ਦੇ ਆਸਾਰ ਬਣਨ ਦੇ ਬੱਦਲ ਦੇ ਨਹੀਂ ਹੈ, ਤੇ ਮੌਸਮ ਕੱਲ੍ਹ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ। ਇਸੇ ਤਰ੍ਹਾਂ ਅਠਾਈ ਤਰੀਕ ਨੂੰ ਵੀ ਕਿਤੇ ਨਾ ਕਿਤੇ ਮਾੜੀ ਮੋਟੀ ਹਲਚਲ ਹੋ ਸਕਦੀ ਹੈ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਉਨੱਤੀ, ਤੀਹ, ਇਕੱਤੀ ਇਹਨਾਂ ਦਿਨਾਂ ਦੇ ਵਿੱਚ ਇੱਕ ਸਿਸਟਮ ਆ ਰਿਹਾ ਜੀ, ਜਿਹੜਾ ਕਿ ਵੱਡੇ ਲੈਵਲ ਤੇ ਮੀਂਹ ਝੱਖੜ ਦਰਜ ਕਰਵਾ ਸਕਦਾ। ਇਸ ਸਿਸਟਮ ਨੂੰ ਸਪੋਰਟ ਕਰਨਗੀਆਂ ਤਿੰਨ ਚੀਜ਼ਾਂ, ਜਿਹੜੀਆਂ ਕਿ ਪਹਿਲੀ ਚੀਜ਼ ਹੈ ਹੀਟ। ਹੀਟ ਕਿੰਨੀ ਲੱਗਦੀ ਹੈ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ, ਇਹ ਕਾਫੀ ਕੁਝ ਡਿਪੈਂਡ ਕਰੇਗੀ। ਦੂਜੀ ਪੁਰੇ ਦੀ ਹਵਾ, ਪੁਰਾ ਕਿੰਨੀ ਰਫ਼ਤਾਰ 'ਤੇ ਚੱਲਦਾ ਸਤਾਈ, ਅਠਾਈ, ਉਨੱਤੀ ਤਰੀਕ ਨੂੰ। ਔਰ ਤੀਜੀ ਚੀਜ਼ ਹਿਊਮਿਡਿਟੀ, ਯਾਨੀ ਕਿ ਹੁਮਸ ਕਿੰਨੀ ਬਣਦੀ ਹੈ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ। ਜੇਕਰ ਮੀਂਹ ਦਰਜ ਹੋ ਜਾਂਦੇ ਨੇ, ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਜਾਂਦੇ ਨੇ, ਭਾਵੇਂ ਉਹ ਪੰਜਾਬ ਦੇ ਨਾਲ ਲੱਗਦੇ ਖੇਤਰ ਹੋਣ, ਤੇ ਫਿਰ ਜਿਹੜਾ ਸਿਸਟਮ ਉਨੱਤੀ, ਤੀਹ, ਇਕੱਤੀ ਨੂੰ ਲੱਗਣਾ, ਇਹਦੇ ਵਿੱਚ ਥੋੜ੍ਹੀ ਗਿਰਾਵਟ ਹੋ ਸਕਦੀ ਹੈ। ਜੇਕਰ ਮੀਂਹ ਦਰਜ ਨਹੀਂ ਹੁੰਦੇ, ਹੁਮਸ ਲੈਵਲ 'ਤੇ ਬਣ ਜਾਂਦੀ ਹੈ, ਤੇ ਫਿਰ ਉਨੱਤੀ, ਤੀਹ, ਇਕੱਤੀ ਵਾਲਾ ਸਿਸਟਮ ਕਿਸੇ ਇੱਕ ਅੱਧੇ ਦਿਨ ਵੱਡੇ ਲੈਵਲ 'ਤੇ ਮੀਂਹ ਝੱਖੜ ਦਰਜ ਕਰਵਾ ਸਕਦਾ। ਪੰਜਾਬ ਦੇ ਸਾਰੇ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ ਚੱਲ ਸਕਦਾ ਔਰ ਹਰਿਆਣਾ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ ਤੇ ਜੰਮੂ ਤੇ ਲਹਿੰਦੇ ਵਾਲੇ ਪਾਸੇ ਖੇਤਰਾਂ ਦੇ ਵਿੱਚ, ਇਹ ਸਾਰੇ ਖੇਤਰਾਂ ਦੇ ਵਿੱਚ ਤਗੜੇ ਹਨੇਰ ਝੱਖੜ ਦੇ ਨਾਲ ਮੀਂਹ ਪਲੱਸ ਗੜੇਮਾਰ ਜਿਹੜੀ ਆ ਹੋ ਸਕਦੀ ਹੈ, ਜੇਕਰ ਅਗਲੇ ਅਠਤਾਲੀ ਬਹੱਤਰ ਘੰਟਿਆਂ ਦੇ ਵਿੱਚ ਕਿਤੇ ਨਾ ਕਿਤੇ ਛਰਾਟੇ ਨਹੀਂ ਲੱਗਦੇ। ਸੋ ਤਿੰਨ ਚੀਜ਼ਾਂ, ਹਿਊਮਿਡਿਟੀ, ਹੁਮਸ, ਧੁੱਪ ਔਰ ਪੁਰੇ ਦੀ ਹਵਾ ਜਿਹੜਾ ਕਾਫੀ ਕੁਝ ਡਿਪੈਂਡ ਕਰੇਗੀ ਇਸ ਸਿਸਟਮ ਨੂੰ ਲੱਗਣ ਦੇ ਲਈ।
ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ। ਭਾਰੀ ਮੀਂਹ ਦੇ ਅਲਰਟ ਆ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਉਨੱਤੀ ਤੇ ਤੀਹ ਤਰੀਕ ਨੂੰ ਕਿਤੇ ਨਾ ਕਿਤੇ ਜ਼ਬਰਦਸਤ ਮੀਂਹਾਂ ਦੇ ਸਪੈਲ ਬਣ ਸਕਦੇ ਨੇ। ਜੇਕਰ ਅਗਲੇ ਅਠਤਾਲੀ ਘੰਟਿਆਂ ਦੀ ਗੱਲ ਕਰਦੇ ਹਾਂ, ਯਾਨੀ ਕਿ ਸਤਾਈ ਤੇ ਅਠਾਈ ਤਰੀਕ ਨੂੰ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ, ਪਰ ਇਹ ਕਾਰਵਾਈਆਂ ਕੋਈ ਸੀਮਿਤ ਖੇਤਰਾਂ ਦੇ ਵਿੱਚ ਰਹਿ ਸਕਦੀਆਂ ਨੇ, ਹੋਣਗੀਆਂ ਵੀ ਜਾਂ ਨਹੀਂ ਵੀ ਹੋਣਗੀਆਂ, ਕੁਦਰਤ ਦੇ ਹੱਥ ਵੱਸ ਹੈ। ਉਸ ਤੋਂ ਬਾਅਦ ਉਨੱਤੀ ਦੀ ਤਰੀਕ ਨੂੰ ਸਿਸਟਮ ਲੱਗਦਾ ਜਾ ਰਿਹਾ ਤੇ ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ। ਜੇਕਰ ਉਹਨੂੰ ਸਪੋਰਟ ਮਿਲ ਜਾਂਦੀ ਹੈ ਤਿੰਨੋਂ ਚੀਜ਼ਾਂ ਦੀ, ਧੁੱਪ, ਹਿਊਮਿਡਿਟੀ, ਹੁੰਮਸ ਯਾਨੀ ਕਿ ਔਰ ਦੱਖਣ ਪਰੇ ਦੀ ਹਵਾ, ਤੇ ਫਿਰ ਹਵਾਵਾਂ ਦੀ ਰਫ਼ਤਾਰ ਵੀ ਤੇਜ਼ ਹੋ ਸਕਦੀ ਹੈ, ਤਕੜਾ ਹਨੇਰ ਝੱਖੜ ਵੀ ਚੱਲ ਸਕਦਾ, ਮੀਂਹ ਤੇ ਗੜੇਮਾਰ ਵੀ ਹੋ ਸਕਦੀ ਹੈ। ਇਸ ਤੋਂ ਬਾਅਦ ਵੀ ਜਿਹੜੇ ਅਲਰਟ ਨੇ ਉਹ ਇੱਕ ਜੂਨ ਤੱਕ ਜਾਰੀ ਕੀਤੇ ਜਾ ਚੁੱਕੇ ਨੇ। ਇੱਕ ਜੂਨ ਤੱਕ ਜਿਹੜੇ ਯੈਲੋ ਅਲਰਟ ਪੰਜਾਬ ਹਰਿਆਣਾ ਦੇ ਵਿੱਚ ਜਾਰੀ ਕੀਤੇ ਗਏ ਨੇ ਮੀਂਹ ਦੇ। ਬਾਕੀ ਤੁਹਾਨੂੰ ਅਪਡੇਟ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਇਜਾਜ਼ਤ ਦਿਓ, ਧੰਨਵਾਦ।